ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਾਰਿਆਂ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਲੱਖ ਲੱਖ ਵਧਾਈਆਂ ਹੋਣ ਜੀ। ਨਵੀਂ ਰਚਨਾ ਹੈ, ਜੇਕਰ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਸਭ ਨੂੰ ਹੋਣ ਵਧਾਈਆਂ ਬਾਬਾ ਦੀਪ ਸਿੰਘ ਜੀ ਆਏ, ਦੀਪ ਸਿੰਘ ਜੀ ਆਏ, ਬਾਬਾ ਦੀਪ ਸਿੰਘ ਜੀ ਆਏ। ਭਾਈ ਭਗਤ ਜੀ ਵੇਲ ਨਾ ਲਾਇਆ, ਭਾਈ ਭਗਤ ਜੀ ਵੇਲ ਨਾ ਲਾਇਆ। ਉੱਥੇ ਹੀ ਇੱਕ ਸਾਧੂ ਆਇਆ, ਉੱਥੇ ਹੀ ਇੱਕ ਸਾਧੂ ਆਇਆ। ਛਕ ਭੋਜਨ ਬਚਨ ਅਲਾਏ ਬਾਬਾ ਦੀਪ ਸਿੰਘ ਜੀ ਆਏ, ਦੀਪ ਸਿੰਘ ਜੀ ਆਏ, ਬਾਬਾ ਦੀਪ ਸਿੰਘ ਜੀ ਆਏ। ਸਭ ਨੂੰ ਹੋਣ ਵਧਾਈਆਂ ਬਾਬਾ ਦੀਪ ਸਿੰਘ ਜੀ ਆਏ। ਭਾਈ ਭਗਤ ਸੀ ਪਿਤਾ ਉਹਨਾਂ ਦਾ, ਭਾਈ ਭਗਤ ਸੀ ਪਿਤਾ ਉਹਨਾਂ ਦਾ। ਮਾਤਾ ਜਿਊਣੀ ਜਾਏ ਬਾਬਾ ਦੀਪ ਸਿੰਘ ਜੀ ਆਏ, ਦੀਪ ਸਿੰਘ ਜੀ ਆਏ, ਬਾਬਾ ਦੀਪ ਸਿੰਘ ਜੀ ਆਏ। ਸਭ ਨੂੰ ਹੋਣ ਵਧਾਈਆਂ ਬਾਬਾ ਦੀਪ ਸਿੰਘ ਜੀ ਆਏ। ਨਾਲ ਹਾਣੀਆਂ ਬਾਣੀ ਪੜ੍ਹਦੇ, ਨਾਲ ਹਾਣੀਆਂ ਬਾਣੀ ਪੜ੍ਹਦੇ। ਮਾੜੀ ਸੰਗਤ ਵਿੱਚ ਨਾ ਖੜਦੇ, ਮਾੜੀ ਸੰਗਤ ਵਿੱਚ ਨਾ ਖੜਦੇ। ਸਭਨਾ ਲਾਡ ਲਡਾਏ ਬਾਬਾ ਦੀਪ ਸਿੰਘ ਜੀ ਆਏ, ਦੀਪ ਸਿੰਘ ਜੀ ਆਏ, ਬਾਬਾ ਦੀਪ ਸਿੰਘ ਜੀ ਆਏ। ਸਭ ਨੂੰ ਹੋਣ ਵਧਾਈਆਂ ਬਾਬਾ ਦੀਪ ਸਿੰਘ ਜੀ ਆਏ। ਨਾਲ ਹਾਣੀਆਂ ਸ਼ਸਤਰ ਬਾਜੀ, ਨਾਲ ਹਾਣੀਆਂ ਸ਼ਸਤਰ ਬਾਜੀ। ਦੁਖੀਆ ਆਵੇ ਜਾਵੇ ਰਾਜੀ, ਦੁਖੀਆ ਆਵੇ ਜਾਵੇ ਰਾਜੀ। ਸਭ ਦੇ ਦੁੱਖ ਵੰਡਾਏ ਬਾਬਾ ਦੀਪ ਸਿੰਘ ਜੀ ਆਏ, ਦੀਪ ਸਿੰਘ ਜੀ ਆਏ, ਬਾਬਾ ਦੀਪ ਸਿੰਘ ਜੀ ਆਏ। ਸਭ ਨੂੰ ਹੋਣ ਵਧਾਈਆਂ ਬਾਬਾ ਦੀਪ ਸਿੰਘ ਜੀ ਆਏ। ਬਾਬਾ ਜੀ ਨੇ ਅਨੰਦਪੁਰ ਚੱਲੇ, ਬਾਬਾ ਜੀ ਨੇ ਅਨੰਦਪੁਰ ਚੱਲੇ। ਨਾਲ ਪਰਿਵਾਰ ਨਹੀਂ ਸੀ ਕੱਲੇ, ਨਾਲ ਪਰਿਵਾਰ ਨਹੀਂ ਸੀ ਕੱਲੇ। ਗੁਰਾਂ ਦੇ ਦਰਸ਼ਨ ਪਾਏ ਬਾਬਾ ਦੀਪ ਸਿੰਘ ਜੀ ਆਏ, ਦੀਪ ਸਿੰਘ ਜੀ ਆਏ, ਬਾਬਾ ਦੀਪ ਸਿੰਘ ਜੀ ਆਏ। ਸਭ ਨੂੰ ਹੋਣ ਵਧਾਈਆਂ ਬਾਬਾ ਦੀਪ ਸਿੰਘ ਜੀ ਆਏ। ਅਨੰਦਪੁਰ ਸਾਹਿਬ ਦੀਆਂ ਵਿੱਚ ਜੰਗਾਂ, ਅਨੰਦਪੁਰ ਸਾਹਿਬ ਦੀਆਂ ਵਿੱਚ ਜੰਗਾਂ। ਬਾਬਾ ਜੀ ਜਿੱਤੀਆਂ ਲੱਖ ਢੰਗਾਂ, ਬਾਬਾ ਜੀ ਜਿੱਤੀਆਂ ਵੱਖ ਢੰਗਾਂ। ਜਿੰਦਾ ਸ਼ਹੀਦ ਗੁਰੂ ਫਰਮਾਏ ਬਾਬਾ ਦੀਪ ਸਿੰਘ ਜੀ ਆਏ, ਦੀਪ ਸਿੰਘ ਜੀ ਆਏ, ਬਾਬਾ ਦੀਪ ਸਿੰਘ ਜੀ ਆਏ। ਸਭ ਨੂੰ ਹੋਣ ਵਧਾਈਆਂ ਬਾਬਾ ਦੀਪ ਸਿੰਘ ਜੀ ਆਏ।
ਤਲਵੰਡੀ ਸਾਬੋ ਜਦ ਸੀ ਰਹਿੰਦੇ, ਤਲਵੰਡੀ ਸਾਬੋ ਜਦ ਸੀ ਰਹਿੰਦੇ, ਬਾਣੀ ਪੜ੍ਹਦੇ ਉੱਠਦੇ ਬਹਿੰਦੇ, ਬਾਣੀ ਪੜ੍ਹਦੇ ਉੱਠਦੇ ਬਹਿੰਦੇ, ਲਿਖਣੀ ਬਾਣੀ ਗੁਰ ਫਰਮਾਏ ਬਾਬਾ ਦੀਪ ਸਿੰਘ ਜੀ ਆਏ, ਦੀਪ ਸਿੰਘ ਜੀ ਆਏ, ਬਾਬਾ ਦੀਪ ਸਿੰਘ ਜੀ ਆਏ। ਸਭ ਨੂੰ ਹੋਣ ਵਧਾਈਆਂ ਬਾਬਾ ਦੀਪ ਸਿੰਘ ਜੀ ਆਏ। ਬਾਬਾ ਬੰਦਾ ਸਿੰਘ ਜਦ ਆਇਆ, ਬਾਬਾ ਬੰਦਾ ਸਿੰਘ ਜਦ ਆਇਆ, ਬਾਬਾ ਜੀ ਨੂੰ ਆਪ ਬੁਲਾਇਆ, ਬਾਬਾ ਜੀ ਨੂੰ ਆਪ ਬੁਲਾਇਆ। ਜੰਗ ਵਿੱਚ ਦੁਸ਼ਮਣ ਮਾਰ ਮੁਕਾਏ ਬਾਬਾ ਦੀਪ ਸਿੰਘ ਜੀ ਆਏ, ਦੀਪ ਸਿੰਘ ਜੀ ਆਏ, ਬਾਬਾ ਦੀਪ ਸਿੰਘ ਜੀ ਆਏ। ਮੱਸਾ ਰੰਗੜ ਸੀ ਹਰਮੰਦਰ, ਮੱਸਾ ਰੰਗੜ ਸੀ ਹਰਮੰਦਰ, ਹੁੱਕਾ ਪੀਵੇ ਬਹੁਤ ਪਤੰਦਰ, ਹੁੱਕਾ ਪੀਵੇ ਬਹੁਤ ਪਤੰਦਰ। ਸੁੱਖਾ ਸਿੰਘ ਮਹਿਤਾਬ ਕਲਾਏ ਬਾਬਾ ਦੀਪ ਸਿੰਘ ਜੀ ਆਏ, ਦੀਪ ਸਿੰਘ ਜੀ ਆਏ, ਬਾਬਾ ਦੀਪ ਸਿੰਘ ਜੀ ਆਏ। ਸਭ ਨੂੰ ਹੋਣ ਵਧਾਈਆਂ ਬਾਬਾ ਦੀਪ ਸਿੰਘ ਜੀ ਆਏ। ਹਰਮੰਦਰ ਜਦ ਦੁਸ਼ਮਣ ਢਾਇਆ, ਹਰਮੰਦਰ ਜਦ ਦੁਸ਼ਮਣ ਢਾਇਆ, ਬਾਬਾ ਜੀ ਫਿਰ ਰੋਹ ਵਿੱਚ ਆਇਆ, ਬਾਬਾ ਜੀ ਫਿਰ ਰੋਹ ਵਿੱਚ ਆਇਆ। ਅੰਮ੍ਰਿਤਸਰ ਵੱਲ ਚਾਲੇ ਪਾਏ ਬਾਬਾ ਦੀਪ ਸਿੰਘ ਜੀ ਆਏ, ਦੀਪ ਸਿੰਘ ਜੀ ਆਏ, ਬਾਬਾ ਦੀਪ ਸਿੰਘ ਜੀ ਆਏ। ਸਭ ਨੂੰ ਹੋਣ ਵਧਾਈਆਂ ਬਾਬਾ ਦੀਪ ਸਿੰਘ ਜੀ ਆਏ। ਬਿਨਾਂ ਸੀਸ ਤੋਂ ਜਾਵੇ ਲੜਦਾ, ਬਿਨਾਂ ਸੀਸ ਤੋਂ ਜਾਵੇ ਲੜਦਾ, ਦੁਸ਼ਮਣ ਰਾਹੀ ਨਾ ਅੱਗੇ ਖੜਦਾ, ਦੁਸ਼ਮਣ ਰਾਹੀ ਨਾ ਅੱਗੇ ਖੜਦਾ। ਆ ਹਰਮੰਦਰ ਭੇਟ ਚੜਾਏ ਬਾਬਾ ਦੀਪ ਸਿੰਘ ਜੀ ਆਏ, ਦੀਪ ਸਿੰਘ ਜੀ ਆਏ, ਬਾਬਾ ਦੀਪ ਸਿੰਘ ਜੀ ਆਏ। ਸਭ ਨੂੰ ਹੋਣ ਵਧਾਈਆਂ ਬਾਬਾ ਦੀਪ ਸਿੰਘ ਜੀ ਆਏ। ਸ਼ਰਧਾ ਦੇ ਨਾਲ ਦਰ ਤੇ ਆਵੋ, ਸ਼ਰਧਾ ਦੇ ਨਾਲ ਦਰ ਤੇ ਆਵੋ, ਮੂੰਹੋਂ ਮੰਗੀਆਂ ਮੁਰਾਦਾਂ ਪਾਵੋ, ਮੂੰਹੋਂ ਮੰਗੀਆਂ ਮੁਰਾਦਾਂ ਪਾਵੋ। ਬਾਬਾ ਸਭ ਦੀ ਆਸ ਪੁਜਾਏ ਬਾਬਾ ਦੀਪ ਸਿੰਘ ਜੀ ਆਏ, ਦੀਪ ਸਿੰਘ ਜੀ ਆਏ, ਬਾਬਾ ਦੀਪ ਸਿੰਘ ਜੀ ਆਏ। ਸਭ ਨੂੰ ਹੋਣ ਵਧਾਈਆਂ ਬਾਬਾ ਦੀਪ ਸਿੰਘ ਜੀ ਆਏ, ਦੀਪ ਸਿੰਘ ਜੀ ਆਏ, ਬਾਬਾ ਦੀਪ ਸਿੰਘ ਜੀ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।